ਦੋਸਤੋ, ਅ, ਨਮਸਕਾਰ। ਪੰਜਾਬੀ ਤੋਂ ਅੰਗਰੇਜ਼ੀ ਅ, ਬੋਲਣ ਦਾ ਸਿੱਧਾ ਤਰੀਕਾ ਬ੍ਰਿਜ ਕੋਰਸ ਤੁਸੀਂ ਲਗਾਤਾਰ ਦੇਖ ਰਹੇ ਹੋ। ਤੁਹਾਡਾ ਹਜ਼ਾਰਾਂ ਦੀ ਤਾਦਾਦ ਤੁਸੀਂ ਸਾਡੇ ਨਾਲ ਜੁੜੇ ਹੋ, ਤੁਹਾਡਾ ਬੜਾ ਧੰਨਵਾਦ। ਇਹ ਜਿਹੜਾ ਬ੍ਰਿਜ ਕੋਰਸ ਹੈ, ਆਪਣੀ ਮਾਤ ਭਾਸ਼ਾ ਦੇ ਅੱਠ ਸੈਂਟੈਂਸ ਨੂੰ ਸਿੱਖਣਾ ਤੇ ਉਹਨੂੰ ਸਿੱਧਾ ਅੰਗਰੇਜ਼ੀ 'ਚ ਕਹਿਣਾ ਸਿੱਖਣਾ ਸਾਡੇ ਨਾਲ ਬਿਨਾਂ ਗ੍ਰਾਮਰ ਦੇ ਝਮੇਲਿਆਂ ਤੋਂ। ਇਹ ਜਿਹੜਾ ਪ੍ਰੋਗਰਾਮ ਹੈ, ਇਹ ਅਸੀਂ ਅ, ਹਰ ਸੈਟਰਡੇ ਨੂੰ ਸਾਡਾ ਜਿਹੜਾ ਲਾਈਵ ਚੈਨਲ ਹੈ ਦੇਸ ਪਰਦੇਸ YouTube ਤੇ, ਉੱਥੇ ਪਾਉਂਦੇ ਹਾਂ। ਹਜ਼ਾਰਾਂ ਦੀ ਤਾਦਾਦ 'ਚ ਤੁਸੀਂ ਸਾਡੇ ਨਾਲ ਜੁੜੇ ਹੋ, ਤੁਹਾਡਾ ਬੜਾ ਧੰਨਵਾਦ। ਉਮੀਦ ਹੈ ਕਿ ਹੁਣ ਫੇਰ ਅਗਲੇ ਸੈਟਰਡੇ ਨੂੰ ਤੁਸੀਂ ਸਾਡੇ ਨੈਕਸਟ ਐਪੀਸੋਡ ਦੇਖੋਗੇ, ਤੁਹਾਡਾ ਅੱਗੇ ਭਰਵਾਂ ਹੁੰਗਾਰਾ ਆਏਗਾ ਤੇ ਇਦਾਂ ਹੀ ਆਪਾਂ ਅੱਗੇ ਚੱਲਾਂਗੇ। ਬਹੁਤ ਧੰਨਵਾਦ ਤੁਹਾਡਾ ਦੋਸਤੋ, ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਦੇਸ਼ ਪ੍ਰਦੇਸ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਦਾ ਖਾਸ ਸ਼ੋਅ ਇਹ ਜਿਹੜਾ ਸੀ ਅੱਜ ਦੇ ਸੋਮਵਾਰ ਵਾਲੇ ਦਿਨ ਨੌ ਵਜੇ ਲੈ ਕੇ ਆਏ ਹਾਂ, ਇਹ ਖਾਸ ਰਹੇਗਾ ਜੀ ਸਾਡਾ ਕੈਨੇਡਾ ਤੇ ਆਸਟ੍ਰੇਲੀਆ ਜਾਣ ਵਾਲੇ ਬੱਚਿਆਂ ਦੇ ਬਾਰੇ। ਜਿਹੜੇ ਸਟੂਡੈਂਟਸ ਇੱਥੇ ਜਾਣਾ ਚਾਹੁੰਦੇ ਨੇ, ਕਿਵੇਂ ਜਿਹੜਾ ਅਪਲਾਈ ਕਰਨਾ ਹੈ, ਕਿਵੇਂ ਕੋਰਸ ਸਿਲੈਕਸ਼ਨ ਕਰਨੀ ਹੈ, ਕਿਸ ਤਰ੍ਹਾਂ ਵੀਜ਼ਾ ਲੈਣਾ ਹੈ, ਇਹ ਸਾਰੀ ਗੱਲਬਾਤ ਦੇ ਵਿੱਚ ਅੱਜ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਕੋਸ਼ਿਸ਼ ਰਹੇਗੀ ਜਿਹੜੇ ਬੱਚੇ Refused ਹੋ ਚੁੱਕੇ ਨੇ ਉਹਨਾਂ ਬਾਰੇ ਵੀ ਗੱਲ ਕਰੀਏ, ਤਾਂ ਕਿ ਉਹਨਾਂ ਲਈ ਹੁਣ ਕੀ ਆਪਸ਼ਨ ਬਚਦੀ ਹੈ ਆਫਟਰ ਦਾ ਰਿਫਿਊਜ਼ਲ, ਉਹ ਤੁਹਾਨੂੰ ਅਸੀਂ ਇਸੇ ਸ਼ੋਅ ਦੇ ਥਰੂ ਜਿਹੜਾ ਦੱਸ ਸਕੀਏ। ਇਹ ਸਾਰੀ ਡਿਸਕਸ਼ਨ ਕਰਨ ਦੇ ਲਈ ਸੱਦਾ ਦਿੱਤਾ ਗਿਆ ਜੀ ਵਿਸ਼ਵਾਸ ਇੰਟਰਨੈਸ਼ਨਲ ਤੋਂ ਮੁਕੇਸ਼ ਬਰਾਰਾ ਜੀ ਨੂੰ। ਮੁਕੇਸ਼ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸੋ ਸ਼ੁਰੂਆਤ ਦੇ ਵਿੱਚ ਮੈਂ ਦੱਸ ਦੇਵਾਂ, ਅੱਜ ਸਕਾਲਰਸ਼ਿਪਸ ਜਿਹੜੇ ਬੱਚਿਆਂ ਨੂੰ ਮਿਲਣਗੀਆਂ ਉਹ ਗਰੰਟਿਡ ਰਹਿਣਗੀਆਂ। ਗਰੰਟਿਡ ਸਕਾਲਰਸ਼ਿਪ ਕਿਹਨੂੰ ਮਿਲ ਸਕਦੀਆਂ ਨੇ, ਉਹਦੇ ਬਾਰੇ ਵੀ ਗੱਲ ਕਰਾਂਗੇ। ਜੁੜੇ ਰਹਿਣਾ ਸ਼ੋਅ ਦੇ ਨਾਲ। ਸਾਢੇ ਪੰਜ Band ਦੇ ਨਾਲ ਕਿਸ ਤਰ੍ਹਾਂ ਆਸਟ੍ਰੇਲੀਆ ਦਾ ਵੀਜ਼ਾ ਲਿਆ ਜਾ ਸਕਦਾ ਹੈ, ਕਿਸ ਤਰ੍ਹਾਂ ਉਸ ਵੀਜ਼ੇ ਤੱਕ ਪ੍ਰਾਪਤੀ ਕੀਤੀ ਜਾ ਸਕਦੀ ਹੈ ਜਿਹੜਾ ਕਿ ਤੁਹਾਨੂੰ ਪੜ੍ਹ ਕੇ ਤੁਹਾਡੀ ਜਿਹੜੀ ਫੋਰਨ ਦੇ ਵਿੱਚ, ਅਬਰੋਡ ਦੇ ਵਿੱਚ ਪੜ੍ਹਾਈ ਕਰਨ ਦੇ ਸੁਪਨੇ ਨੂੰ ਪੂਰਾ ਕਰ ਸਕਦਾ, ਉਹਦੇ ਬਾਰੇ ਪ੍ਰੋਸੀਜਰ ਸਮਝਣ ਦੀ ਕੋਸ਼ਿਸ਼ ਕਰਾਂਗੇ। ਬਟ ਸ਼ੁਰੂਆਤ ਮੈਂ ਕਰਨਾ ਚਾਹੁੰਦਾ ਅੱਜ ਦਾ ਪ੍ਰੈਜ਼ੈਂਟ ਸਿਨੈਰੀਓ ਜਿਹੜਾ ਮਾਰਕੀਟ ਦਾ ਹੈ ਉੱਥੋਂ, ਚਾਹੇ ਉਹ ਕੈਨੇਡਾ ਹੈ ਚਾਹੇ ਆਸਟ੍ਰੇਲੀਆ ਹੈ, ਕਿਸ ਤਰ੍ਹਾਂ ਦੇ ਕੇਸਿਸ ਨੇ ਜ਼ਿਆਦਾ ਮਾਰਕੀਟ 'ਚ?
ਦੇਖੋ ਜੀ, ਅਗਰ ਆਪਾਂ ਸ਼ੁਰੂਆਤ ਕਰੀਏ ਕਿ ਕੈਨੇਡਾ ਦਾ ਜਿਹੜਾ ਸਭ ਨੂੰ ਪਤਾ ਕਿ ਜਨਰਲ ਕੈਟਾਗਰੀ ਦਾ, ਜਿਸ ਤਰ੍ਹਾਂ ਕਿ ਕਿਸੇ ਦੇ ਵਿੱਚ ਇੱਕ ਮੋਡਿਊਲ 'ਚ ਸਾਢੇ ਪੰਜ ਜਾਂ ਦੋ 'ਚ ਸਾਢੇ ਪੰਜ ਹੈ, ਉੱਦਾਂ ਦੇ ਕੇਸਸ ਬੜੇ ਬਹੁਤ ਇੱਕ ਵੱਡੇ ਪੱਧਰ 'ਤੇ ਰਿਫਿਊਜ਼ਲ ਆਈ ਹੈ ਮਾਰਕੀਟ ਦੇ ਵਿੱਚ Canada ਦੀ, Non S D S general ਉਹੀ ਮੈਂ ਕਿਹਾ, ਠੀਕ ਹੈ।
Non S D S. ਹੂੰ ਹੂੰ ਹੂੰ
ਔਰ ਉਹ ਸਟੂਡੈਂਟ, ਬਟ ਆਫ ਕੋਰਸ ਅਗਰ ਉਹ ਆਇਲਸ ਇੰਪਰੂਵ ਕਰੇਗਾ, it will take more time, ਫਿਰ ਇਨਟੇਕ ਦੀ ਪ੍ਰੋਬਲਮ ਹੈ, ਆਫਰ ਲੈਟਰ ਦੀ ਪ੍ਰੋਬਲਮ ਹੈ। ਇੱਦਾਂ ਦਾ ਸਟੂਡੈਂਟ ਅੱਜ ਆਸਟ੍ਰੇਲੀਆ ਵੱਲ ਨੂੰ ਮੂਵ ਹੋ ਰਿਹਾ ਕਾਫੀ ਹੱਦ ਤੱਕ ਜੀ।
ਹੂੰ ਹੂੰ ਜਿਹੜਾ Canada non S D S refused ਹੋ ਰਿਹਾ ਬੱਚਾ, ਪਹਿਲੇ ਤਾਂ ਉਹਦੇ ਕਾਰਨ ਸਮਝਣ ਦੀ ਕੋਸ਼ਿਸ਼ ਕਰੀਏ ਨਾ, ਰਿਫਿਊਜ਼ ਕੀਤਾ ਕਿਉਂ ਜਾ ਰਿਹਾ, ਕਿਉਂਕਿ ਕਈਆਂ ਨੂੰ ਵੀਜ਼ਾ ਮਿਲ ਰਿਹਾ, ਕਈ Refused ਹੋ ਰਹੇ ਨੇ ਸੇਮ ਨਾਨ ਐਸ ਡੀ ਐਸ ਦੇ ਵਿੱਚ, ਉਸ ਚੀਜ਼ ਬਾਰੇ ਕੀ ਕਹਿਣਾ?
ਹੂੰ ਹੂੰ ਦੇਖੋ ਜੀ, ਜਿਸ ਤਰ੍ਹਾਂ ਕਿ ਜਦੋਂ ਦਾ ਇਹਨਾਂ ਨੇ S D S six ਈਚ ਕੀਤਾ, ਉਸ ਤੋਂ ਬਾਅਦ ਐਸ ਡੀ ਐਸ ਔਰ ਨਾਨ ਐਸ ਡੀ ਐਸ ਦਾ ਥੋੜ੍ਹਾ ਡਿਫਰੈਂਸ ਐਕਚੁਅਲੀ ਰਿਅਲਾਈਜ਼ ਕਰਵਾਉਣਾ ਸ਼ੁਰੂ ਕਰ ਦਿੱਤਾ ਹਾਈ ਕਮਿਸ਼ਨ ਨੇ, ਜਦਕਿ ਪਹਿਲੇ ਇੱਦਾਂ ਨਹੀਂ ਹੁੰਦਾ ਸੀਗਾ। ਪਹਿਲੇ ਅਗਰ ਛੇ ਈਚ ਦੇ ਬਜਾਏ ਕਿਸੇ ਦੇ ਵਿੱਚ ਇੱਕ 'ਚ ਸਾਢੇ ਪੰਜ ਜਾਂ ਦੋ 'ਚ ਸਾਢੇ ਪੰਜ ਸੀਗੇ। ਐਸ ਪੀ ਪੀ, ਨਾਨ ਐਸ ਪੀ ਪੀ ਦੇ ਅੰਦਰ ਵੀ ਵੀਜ਼ਾ ਸਕਸੈਸ ਰੇਟ ਆਲਮੋਸਟ ਬਰਾਬਰ ਸੀਗਾ, ਕੋਈ ਬਹੁਤ ਜ਼ਿਆਦਾ ਡਿਫਰੈਂਸ ਨਹੀਂ ਸੀਗੇ।
ਹੂੰ ਹੂੰ
ਤੇ ਮੈਨੂੰ ਲੱਗਦਾ ਕਿ ਸ਼ਾਇਦ ਇਮੀਗ੍ਰੇਸ਼ਨ ਔਰ ਐਜੂਕੇਸ਼ਨ ਮਿਨਿਸਟਰੀ ਆਫ ਕੈਨੇਡਾ ਨੇ ਇਹ ਡਿਸੀਜਨ ਲਿੱਤਾ ਹੋਣਾ ਕਿ ਜਿਹੜਾ ਬੱਚਾ ਐਕਚੁਅਲੀ ਛੇ Band ਲੈਂਦਾ, ਪਰਸੈਂਟੇਜ ਵਧੀਆ, ਉਹਨੂੰ ਉਸ ਚੀਜ਼ ਦਾ ਕੁਝ ਐਡੀਸ਼ਨਲ ਬੈਨੀਫਿਟ ਮਹਿਸੂਸ ਹੋਣਾ ਚਾਹੀਦਾ।
ਹੂੰ
ਮੇਬੀ ਬਾਕੀ ਪਾਲਿਸੀ ਕੀ ਹੈ ਇੰਟਰਨਲੀ ਤਾਂ ਵੀ ਕਾਂਟ ਸੇ।
ਕੈਨੇਡਾ ਦੇ ਨਾ ਰਿਫਿਊਜ਼ਲ ਦੇ ਬੜੇ ਪਾਰਟਿਕੂਲਰ ਜਿਹੇ ਕਾਰਨ ਹੁੰਦੇ ਆ, ਉਹੀ ਟਿਕ ਹੋ ਕੇ ਆ ਜਾਂਦਾ ਮੁਕੇਸ਼ ਜੀ। ਤੁਹਾਡੀ ਟਰੈਵਲ ਹਿਸਟਰੀ ਨਹੀਂ ਹੈ ਜਾਂ ਸਾਨੂੰ ਨਹੀਂ ਲੱਗਦਾ ਤੁਸੀਂ ਮੁੜ ਕੇ ਵਾਪਸ ਆਓਗੇ, ਕੋਰਸ ਰੈਲੇਵੈਂਟ ਨਹੀਂ ਹੈ, ਤੁਹਾਡੀ ਫੰਡਿੰਗ ਨਹੀਂ ਹੈ, ਚਾਰ ਪੰਜ ਚੀਜ਼ਾਂ ਨੇ, ਹੈ ਨਾ?
ਕੋਰਸ ਰੈਲੇਵੈਂਟ ਨਹੀਂ ਹੈ। ਹਾਂ ਬਿਲਕੁਲ। ਹੂੰ ਹੂੰ ਫਾਈਨੈਂਸ਼ੀਅਲ ਕ੍ਰਾਈਟੇਰੀਆ। ਜੀ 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 ਜੀ।
ਇਹਦੇ ਚੋਂ ਕਿਵੇਂ ਪਤਾ ਲੱਗਦਾ ਵੀ ਵਾਕਈ ਇਹ ਜੈਨੂਅਨਲੀ ਕਿਸ ਵਜ੍ਹਾ ਨਾਲ ਜਿਹੜਾ ਰਿਜੈਕਟ ਕੀਤਾ ਗਿਆ?
ਪਤਾ ਕੀ ਅਮਨ ਜੀ, ਸਿਰਫ ਕੈਨੇਡਾ ਦੀ ਗੱਲ ਨਹੀਂ ਕਰੋ, ਈਵਨ then ਅਗਰ ਹਾਲਾਂਕਿ ਨਿਊਜ਼ੀਲੈਂਡ ਦੀ ਅਗਰ ਮੈਂ ਗੱਲ ਕਰਾਂ, ਉਹਨਾਂ ਦਾ ਇੱਕ ਪਾਰਟਿਕੂਲਰ ਰੀਜ਼ਨ ਪ੍ਰੋਪਰਲੀ ਮੈਂਸ਼ਨ ਹੁੰਦਾ ਰਿਜੈਕਸ਼ਨ ਲੈਟਰ 'ਤੇ, ਕਿਉਂਕਿ out of hundred usually more than more than ninety five percent chances ਰਹਿੰਦੇ ਕਿ ਨਿਊਜ਼ੀਲੈਂਡ ਆਪਣੇ ਸਟੂਡੈਂਟ ਨੂੰ ਜਾਂ ਤਾਂ ਡਾਇਰੈਕਟ ਵੀਜ਼ਾ ਦੇਗੀ, ਅਗਰ ਵੀਜ਼ਾ ਨਹੀਂ ਦੇਗੀ ਤਾਂ ਨਿਊਜ਼ੀਲੈਂਡ ਇਮੀਗ੍ਰੇਸ਼ਨ ਵੱਲੋਂ ਇੱਕ ਟੈਲੀਫੋਨਿਕ ਇੰਟਰਵਿਊ ਕੰਡਕਟ ਕੀਤਾ ਜਾਂਦਾ। ਦੂਜੇ ਪਾਸੇ ਕੈਨੇਡਾ ਔਰ ਆਸਟ੍ਰੇਲੀਆ ਦੀ ਗੱਲ ਕਰਾਂ ਤੇ there is no telephonic interview. Out of hundred ਦੋ ਬੱਚਿਆਂ ਦਾ ਆ ਗਿਆ ਤਾਂ ਉਹਨੂੰ ਤੁਸੀਂ ਕਹਿ ਨਹੀਂ ਸਕਦੇ। ਤਾਂ and end of the moment ਮੇਰੇ ਹਿਸਾਬ ਨਾਲ ਉਹੀ ਕਾਪੀ ਪੇਸਟ ਰੀਜ਼ਨ ਜਿਹੜੇ ਚਾਰ ਪੰਜ ਹੈ, ਕਿਉਂਕਿ ਅਗਰ ਤੁਸੀਂ ਕ੍ਰਾਈਟੀਰੀਆ ਨਹੀਂ ਮੀਟ ਕਰਦੇ ਤਾਂ ਤੁਹਾਨੂੰ ਆਫਰ ਲੈਟਰ ਨਹੀਂ ਮਿਲਣੇ ਸੀ। ਹੁਣ ਆਫਰ ਲੈਟਰ ਮਿਲ ਗਈ, ਇਹੀ ਪੰਜ ਸੱਤ ਰੀਜ਼ਨਸ ਤੋਂ ਇਲਾਵਾ ਹਾਈ ਕਮਿਸ਼ਨ ਹੋਰ ਕੁਝ ਕਹਿ ਵੀ ਨਹੀਂ ਸਕਦਾ।
ਹੂੰ ਹੂੰ
ਫਾਈਨੈਂਸ਼ੀਅਲ ਬੋਲੇਗਾ, ਐਲੀਜੀਬਿਲਟੀ, ਕਿਉਂਕਿ ਦੇਖੋ ਆਇਲਸ ਬੱਚੇ ਦਾ ਅਗਰ ਲੋ ਹੁੰਦਾ ਤਾਂ ਉਹਨੂੰ ਆਫਰ ਲੈਟਰ ਨਹੀਂ ਮਿਲਣਾ ਸੀ, ਅਕੈਡਮਿਕ ਲੋ ਹੁੰਦਾ ਤਾਂ ਆਫਰ ਲੈਟਰ ਨਹੀਂ ਮਿਲਣਾ ਸੀ।
ਹੂੰ
ਹਾਂ, ਕਰੀਮ ਨੂੰ ਵੀਜ਼ਾ ਮਿਲ ਰਿਹਾ ਹੈ, ਬਾਕੀ ਜਿਹੜਾ ਐਵਰੇਜ ਸਟੂਡੈਂਟ ਹੈ ਜਾਂ ਬਿਲੋ ਐਵਰੇਜ ਨੂੰ ਤਾਂ ਖੈਰ ਆਫਰ ਵੀ ਨਹੀਂ ਮਿਲਦਾ ਅੱਜ ਦੀ ਤਰੀਕ 'ਚ ਅੱਛੇ ਵਧੀਆ ਕਾਲਜ ਯੂਨੀਵਰਸਿਟੀ ਤੋਂ।
ਬਟ ਇਹ ਇਹ ਇਹਦੇ ਚ ਨਾਨ ਐਸ ਡੀ ਐਸ ਵੀ ਨਾ ਹੁਣ ਦੋ ਪ੍ਰੋਫਾਈਲਸ ਆ ਗਈਆਂ। ਪਹਿਲੇ ਤਾਂ ਹੁੰਦਾ ਸੀ ਜਦੋਂ ਐਸ ਪੀ ਪੀ ਸੀਗਾ ਵੀ ਸਾਢੇ ਪੰਜ Band ਵਾਲਾ ਨਾਨ ਐਸ ਪੀ ਪੀ ਜਾਏਗਾ ਜਨਰਲ 'ਚ, ਜਿਵੇਂ ਤੁਸੀਂ ਕਿਹਾ, ਜਾਂ ਜਿਹੜਾ ਐਸ ਪੀ ਪੀ ਦੇ ਅੰਡਰ ਹੈ ਓਵਰਆਲ ਛੇ Band ਜਾਏਗਾ।
ਹੂੰ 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 ਹੂੰ
ਹੁਣ ਕੀ ਹੋਇਆ, ਜਿਹੜੇ ਓਵਰਆਲ ਛੇ Band ਵਾਲੇ ਨੇ ਉਹ ਵੀ ਨਾਨ ਐਸ ਡੀ ਐਸ 'ਚ ਆ ਗਏ, ਜਿਨ੍ਹਾਂ ਦੇ ਇੱਕ ਚੋਂ ਸਾਢੇ ਪੰਜ ਜਾਂ ਦੋ ਚੋਂ ਸਾਢੇ ਪੰਜ ਨੇ।
ਹੂੰ ਹੂੰ ਬਿਲਕੁਲ ਉਹੀ ਚੀਜ਼।
ਹੁਣ ਦੋ ਕੈਟਾਗਰੀਜ਼ ਹੋ ਗਈਆਂ ਨਾਨ ਐਸ ਡੀ ਐਸ ਵੀ, ਇੱਕ ਸਾਢੇ ਪੰਜ ਵਾਲੇ, ਇੱਕ ਓਵਰਆਲ ਛੇ ਵਾਲੇ, ਠੀਕ ਹੈ।
ਹੂੰ ਇੱਕ ਓਵਰਆਲ ਸਹੀ ਹੈ।
ਹੁਣ ਕੀ ਚਾਂਸਸ ਨੇ ਜਿਹੜੇ ਆਹ ਪ੍ਰੋਫਾਈਲ ਰਿਜੈਕਟ ਹੋ ਗਈਆਂ ਇੱਕ ਇੱਕ ਵਾਰੀ, ਦੋ ਦੋ ਵਾਰੀ, ਚਾਰ ਚਾਰ ਵਾਰੀ ਵੀ ਰਿਜੈਕਟ ਨੇ ਬੱਚੇ ਕੈਨੇਡਾ ਬਾਰ-ਬਾਰ ਅਪਲਾਈ ਕਰਕੇ, ਕੀ ਜੇ ਉਹ ਚਾਂਸ ਲੈਂਦੇ ਨੇ ਆਸਟ੍ਰੇਲੀਆ ਅਪਲਾਈ ਕਰਨ ਦਾ, ਇਹ ਜਿਹੜੀ ਰਿਫਿਊਜ਼ਲ ਹੈ, ਜਿਹੜੀ ਡਿਕਲਾਈਨ ਹੋਇਆ, ਉਹਦੇ ਵਿੱਚ ਕੋਈ ਪ੍ਰੋਬਲਮ ਕ੍ਰੀਏਟ ਕਰੇਗੀ ਜਾਂ ਨਹੀਂ ਕਰੇਗੀ?
ਨਹੀਂ, ਬਿਲਕੁਲ ਨਹੀਂ ਕਰੇਗੀ, because but ਉਹਦੇ ਲਈ ਮੈਂ ਇੱਕ ਮੈਸੇਜ ਕਨਵੇ ਕਰਨਾ ਚਾਹਾਂਗਾ ਆਪਣੇ ਸਾਰੇ ਸਟੂਡੈਂਟਸ ਨੂੰ ਔਰ ਲਿਸਨਰਸ ਨੂੰ। ਬੇਸਿਕਲੀ ਦੇਖੋ, ਸਭ ਨੂੰ ਪਤਾ ਹੈ ਕਿ ਕੈਨੇਡਾ ਸਤਾਰਾਂ ਜਾਂ ਅਠਾਰਾਂ ਪਾਸ ਆਊਟ ਬੱਚੇ ਦੀ ਜੋ ਵੀ ਰਿਜ਼ਲਟਸ ਹੈ, ਰਿਫਿਊਜ਼ਲ ਦੀ ਗੱਲ ਕਰ ਰਹੇ ਹਾਂ ਕਿਉਂਕਿ ਆਪਾਂ ਤੇ ਜੋ ਬੱਚਾ ਰਿਫਿਊਜ਼ਲ ਹੋਇਆ, ਮੈਂ ਉਹਨਾਂ ਨੂੰ ਇਹ ਰੈਕਮੈਂਡ ਕਰਾਂਗਾ ਕਿ ਜਿੰਨੀ ਜਲਦੀ ਪੋਸੀਬਲ ਹੋ ਸਕੇ ਉਹਨਾਂ ਨੂੰ ਮੂਵ ਕਰਕੇ ਆਪਣਾ ਡਿਸੀਜਨ ਆਸਟ੍ਰੇਲੀਆ ਵੱਲ ਆ ਜਾਣਾ ਚਾਹੀਦਾ, ਕਿਉਂਕਿ ਆਸਟ੍ਰੇਲੀਆ ਦੇ ਲਈ ਫਿਰ ਹਲੇ ਇੱਕ ਇਨਟੇਕ ਤੋਂ ਉਹਨਾਂ ਦਾ ਚਾਂਸ ਬਣਦਾ ਔਰ ਬ੍ਰਾਈਟ ਚਾਂਸਸ ਹੈ, ਕਿਉਂਕਿ as per the policy of Australian Immigration Department, once student will get the C O E ਤਾਂ ਵੀਜ਼ਾ ਦੇ ਚਾਂਸਸ ਕਾਫੀ ਹਾਈ ਹੈ।
ਹੂੰ ਹੂੰ ਹੂੰ
ਤੇ ਲੇਕਿਨ ਅਗਰ ਬੱਚਾ ਹੋਰ ਇੱਕ ਦੋ ਚਾਂਸ ਲਏਗਾ, ਕੈਨੇਡਾ ਰਿਫਿਊਜ਼ ਹੋਏਗਾ, ਟਾਈਮ ਵੇਸਟ ਕਰੇਗਾ, ਪੈਸਾ ਵੇਸਟ ਕਰੇਗਾ, ਉਹ ਸਾਰੀਆਂ ਗੱਲਾਂ ਤੋਂ ਇਲਾਵਾ ਉਹਦਾ ਜਿਹੜਾ ਆਸਟ੍ਰੇਲੀਆ ਦਾ ਚਾਂਸ ਵੀ ਡਿਊ ਟੂ ਗੈਪ ਜਾਂਦਾ ਰਹੇਗਾ।
ਜਿਹੜਾ ਗੈਪ ਹੈ, ਗੈਪ ਦਾ ਇਸ਼ੂ ਹੈ, ਇਹ ਇਹ ਜਸਟੀਫਾਈ ਨਹੀਂ ਹੁੰਦਾ ਵੀ ਦੋ ਵਾਰੀ ਤਿੰਨ ਵਾਰੀ ਕੈਨੇਡਾ ਅਪਲਾਈ ਕੀਤਾ ਹੈ, ਰਿਜੈਕਟ ਹੋ ਗਏ ਤੇ ਉਹ ਜਸਟੀਫਿਕੇਸ਼ਨ ਆ ਜਾਵੇ?
ਸਰ, ਇਹ ਡਿਪੈਂਡ ਕਰਦਾ ਕੰਸਲਟੈਂਟ ਦੀ ਜਾਂ ਸਟੂਡੈਂਟ ਦੀ ਜਾਂ ਤੁਹਾਡੇ ਏਜੰਟ ਦੀ, ਜਿਹੜਾ ਤੁਹਾਡਾ ਫਾਈਲ ਮੇਕਿੰਗ ਆਫਿਸਰ, ਉਹਦੀ ਥਿੰਕਿੰਗ ਜਾਂ ਉਹਦਾ ਦਿਮਾਗ। ਇਹ person to person, student to student ਚੀਜ਼ਾਂ ਡਿਫਰ ਕਰਦੀਆਂ। ਫੋਰ ਐਗਜ਼ਾਮਪਲ, ਇੱਕ ਸਟੂਡੈਂਟ ਨੇ ਆਲਰੇਡੀ ਬੀ ਕਾਮਰਸ ਬੈਕਗਰਾਉਂਡ ਤੋਂ ਬਾਅਦ ਬਿਜ਼ਨਸ ਦੇ ਵਿੱਚ ਅਪਲਾਈ ਕੀਤਾ, ਕੈਨੇਡਾ ਤੋਂ ਰਿਫਿਊਜ਼ ਹੋ ਗਿਆ। ਕਾਮਰਸ ਬੀਕਾਮ ਫਸਟ ਈਅਰ 'ਚ ਉਹਨੇ ਐਡਮਿਸ਼ਨ ਲਿਆ ਹੋਇਆ ਸੀਗਾ। ਸੇਮ ਕ੍ਰਾਈਟੇਰੀਆ ਮੈਨੂੰ ਲੱਗਦਾ ਅਗਰ ਮੈਂ ਉਸ ਸਟੂਡੈਂਟ ਦੀ ਫਾਈਲ ਕਰਾਂਗਾ ਤੇ ਮੈਂ ਸ਼ੋਅ ਕਰਾਂਗਾ ਕਿ ਹਾਂ, ਮੈਂ ਬੀਕਾਮ ਇੱਥੇ ਕਰ ਰਿਹਾ ਸੀਗਾ, ਆਈ ਰਿਅਲਾਈਜ਼ ਕਿ ਮੈਨੂੰ ਬਾਹਰ, ਕਿਉਂਕਿ due to uncertainty of visa success rate, student ਕਦੇ ਵੀ ਬਾਰ੍ਹਵੀਂ ਤੋਂ ਬਾਅਦ ਐਸਾ ਨਹੀਂ ਹੁੰਦਾ ਕਿ ਫਰਦਰ ਐਡਮਿਸ਼ਨ ਨਾ ਲੇ, because visa is never guaranteed.
ਹੂੰ ਹੂੰ ਹੂੰ
ਹੁਣ ਐਡਮਿਸ਼ਨ ਲਿੱਤਾ, ਕੈਨੇਡਾ ਨੇ ਵੀਜ਼ਾ ਨਹੀਂ ਦਿੱਤਾ। ਅਗਰ ਉਹਨੇ ਐਡਮਿਸ਼ਨ ਨਹੀਂ ਲਿੱਤਾ ਹੁੰਦਾ ਤੇ ਉਹਦਾ ਉਹ ਸਾਲ ਵੀ ਵੇਸਟ ਹੁੰਦਾ, ਠੀਕ। ਹੁਣ ਮੈਨੂੰ ਲੱਗਦਾ ਹੈ ਕਿ ਠੀਕ ਹੈ ਕਿ ਸਟੂਡੈਂਟ ਦੀ ਜਿਹੜੀ ਫਰਦਰ ਐਸਓਪੀ ਜਾਂ ਫਾਈਲਿੰਗ ਦਾ ਜਾਂ ਗਰਾਊਂਡ ਜਾਂ ਜਿਹੜਾ ਰੀਜ਼ਨ ਬਣਨਾ ਚਾਹੀਦਾ, ਉਹ ਇਹ ਬਣਨਾ ਚਾਹੀਦਾ ਕਿ ਠੀਕ ਹੈ ਜੀ, ਮੈਂ ਇੱਥੇ ਫਸਟ ਈਅਰ ਕਰ ਰਿਹਾ, ਪੈਰਲਲੀ ਮੈਂ ਸੋਚਿਆ ਕਿ ਮੈਂ ਕੈਨੇਡਾ ਜਾ ਕੇ ਪੜ੍ਹਾਂ, ਉਹਨਾਂ ਨੇ ਵੀਜ਼ਾ ਨਹੀਂ ਦਿੱਤਾ, ਹੁਣ ਮੇਰਾ ਕੋਰਸ ਅਗਰ ਸੇਮ ਹੈ ਤਾਂ ਵੀ ਮਸਟ ਸ਼ੋ them, ਤਾਂ ਕਿ ਉਹ ਇੱਕ ਜੈਨੂਇਨਿਟੀ ਹੈ, ਉਹਦੇ ਅੰਦਰ ਕੋਈ ਗੁਨਾਹ ਨਹੀਂ ਹੈ ਕਿ ਤੁਸੀਂ ਅਗਰ ਜਨਰਲ ਗਰਾਊਂਡ ਤੇ ਰਿਫਿਊਜ਼ ਹੁੰਦੇ ਹੋ।
ਹੂੰ ਹੂੰ
ਹਾਂ, ਅਗਰ ਸਟੂਡੈਂਟ ਕਿਸੇ ਫਰਾਡੂਲੈਂਟ ਡਾਕੂਮੈਂਟ ਦੇ ਬਿਹਾਫ ਤੇ ਰਿਫਿਊਜ਼ਲ ਆਂਦੀ ਹੈ ਤਾਂ that is a different thing.
ਦੋ ਚੀਜ਼ਾਂ ਨੇ ਇੱਥੇ। ਇੱਕ ਤਾਂ ਫਰੋਡੂਲੈਂਟ ਡਾਕੂਮੈਂਟ 'ਤੇ ਜਿਹੜੀ ਰਿਫਿਊਜ਼ਲ ਆਉਂਦੀ ਹੈ, ਕਈ ਵਾਰੀ ਦੇਖਿਆ ਗੈਪਸ ਨੋਟਸ ਪਤਾ ਲੱਗਦਾ ਵੀ ਰਿਫਿਊਜ਼ਲ ਦੇ ਕਾਰਨ ਉਹੀ ਜਨਰਲ ਦਿੱਤੇ ਜਾਂਦੇ ਨੇ ਕਿ ਉਹ ਸਪੈਸੀਫਾਈਡ ਨਹੀਂ ਕੀਤਾ ਜਾਂਦਾ।
ਜੀ।
ਦੂਜੀ ਗੱਲ, ਇੱਕ ਵਾਰੀ ਜੇ ਰਿਫਿਊਜ਼ ਹੋ ਗਿਆ, ਕਈ ਵਾਰੀ ਇਹ ਸੋਚ ਬਣ ਜਾਂਦੀ ਕਿਸੇ ਏਜੰਟ ਦੀ, ਉਹ ਗਾਈਡ ਇਹੋ ਜਿਹਾ ਕਰ ਦਿੰਦਾ ਸਟੂਡੈਂਟ ਨੂੰ ਜਾਂ ਸਟੂਡੈਂਟ ਖੁਦ ਵੀ ਹੁੰਦਾ ਉਹਨੂੰ ਵੀ ਮੈਂ ਹਾਈਡ ਕਰ ਲਵਾਂ ਕੈਨੇਡਾ ਨੂੰ, ਜਿਹੜੀ ਮੈਂ ਰਿਫਿਊਜ਼ਲ ਲਈ ਹੈ ਕੈਨੇਡਾ ਤੋਂ, ਆਸਟ੍ਰੇਲੀਆ ਨੂੰ ਨਾ ਦੱਸਾਂ, ਕਿਉਂਕਿ ਪਾਸਪੋਰਟ 'ਤੇ ਰਿਫਿਊਜ਼ਲ ਤਾਂ ਨਹੀਂ ਲੱਗਦੀ।
ਸਰ, ਦੇਖੋ, ਇਹਦੇ 'ਚ ਨਾ ਇੱਕ ਬਹੁਤ ਵੱਡਾ ਟੈਕਨੀਕਲ ਪੁਆਇੰਟ ਇਹ ਹੈ, ਜਦੋਂ ਅਸੀਂ ਵੀਜ਼ਾ ਐਪਲੀਕੇਸ਼ਨ ਫਾਰਮ ਆਸਟ੍ਰੇਲੀਆ ਦਾ ਫਿਲ ਕਰਨਾ, ਉਹਦੇ 'ਚ ਉਹਨਾਂ ਨੇ ਆਸਟ੍ਰੇਲੀਆ ਦੀ ਇਮੀਗ੍ਰੇਸ਼ਨ ਹਿਸਟਰੀ ਪੁੱਛਣੀ ਔਰ ਟਰੈਵਲ ਹਿਸਟਰੀ ਪੁੱਛਣੀ ਹੈ। ਮੁੱਦਾ ਇਹ ਨਹੀਂ ਹੈ ਕਿ ਹਾਈਡ ਕਰ ਲਵਾ, ਸਵਾਲ ਇਹ ਹੈ ਕਿ ਕਿਆ ਤੁਸੀਂ ਆਪਣੇ ਰਿਜੈਕਸ਼ਨ ਨੂੰ ਹਾਈਲਾਈਟ ਕਰਨਾ ਜ਼ਰੂਰੀ ਸਮਝਦੇ ਹੋ ਜਾਂ ਨਹੀਂ। ਔਰ ਦੇਖੋ, ਉਹ ਉਹੀ ਜਿਹੜੀ ਮੈਂ ਹੁਣੇ ਦੋ ਮਿੰਟ ਪਹਿਲੇ ਗੱਲ ਦੱਸ ਕੇ ਹਟਿਆ, ਉਹ ਡਿਪੈਂਡ ਕਰਦਾ ਹੈ ਕਿ ਸਰਕਮਸਟੈਂਸਿਸ ਕਿਆ ਰਹੇ ਸਟੂਡੈਂਟ ਦੇ, ਕਿਆ ਬੈਕਗ੍ਰਾਉਂਡ ਸੀ, ਕਿਸ ਗਰਾਊਂਡ ਤੇ ਰਿਜੈਕਸ਼ਨ ਆਈ, ਕਿਹੜੇ ਕੋਰਸ 'ਚ ਐਡਮਿਸ਼ਨ ਲਿੱਤਾ ਸੀ।
ਕਰਨੀ ਚਾਹੀਦੀ ਹੈ ਕਿ ਨਹੀਂ? ਨਹੀਂ, ਸਪੋਜ਼ ਸਪੋਜ਼ ਜਿਹੜਾ ਜਸਟੀਫਾਈ ਕਰਨਾ ਹੈ ਗੈਪ, ਹੁਣ ਜਿਹੜੇ ਬੱਚੇ ਰਿਜੈਕਟਡ ਨੇ, ਦੋ ਹਜ਼ਾਰ ਸਤਾਰਾਂ ਪਾਸ ਆਊਟ ਨੇ, ਦੋ ਹਜ਼ਾਰ ਅਠਾਰਾਂ ਵਾਲੇ ਨੇ, ਉਹਨਾਂ ਨੇ ਹੁਣ ਦੋ ਹਜ਼ਾਰ ਉੱਨੀ ਚ ਆਸਟ੍ਰੇਲੀਆ ਅਪਲਾਈ ਕਰਨਾ ਵਿਦ ਸਾਢੇ ਪੰਜ Band ਜਾਂ ਓਵਰਆਲ ਛੇ Band.
ਹੂੰ
ਉਹਨਾਂ ਨੂੰ ਇਹ ਸਾਰਾ ਜਸਟੀਫਾਈ ਕਰਨਾ ਚਾਹੀਦਾ ਵੀ ਮੈਂ ਪਹਿਲਾਂ ਕੈਨੇਡਾ ਅਪਲਾਈ ਕੀਤਾ ਸੀ।
ਦੇਖੋ, ਹੁਣ ਦੋ ਹਜ਼ਾਰ ਅਠਾਰਾਂ ਵਾਲਾ ਬੱਚਾ ਜਿਹੜਾ ਰਿਫਿਊਜ਼ ਹੈ, ਉਹਨਾਂ ਦੀ ਜਸਟੀਫਿਕੇਸ਼ਨ ਆਟੋਮੈਟਿਕਲੀ ਹੈ ਕਿ because they are already doing their studies, graduation ਦੀ ਜਿਹੜੀ ਹੈ, they already took admission in first year, diploma, degree, master degree, whatever, ਕਿਉਂਕਿ ਮੋਰ ਦੈਨ ਨੱਬੇ ਪਰਸੈਂਟ ਸਟੂਡੈਂਟ ਕਦੀ ਵਿਹਲਾ ਨਹੀਂ ਬੈਠ ਬੈਠਦਾ
ਸਰ, ਆਪਾਂ ਦਸ ਪਰਸੈਂਟ ਵਾਲੇ ਦੀ ਵੀ ਗੱਲ ਕਰ ਲਈਏ ਨਾ, ਜਿਨ੍ਹਾਂ ਨੇ ਨਹੀਂ ਐਡਮਿਸ਼ਨ ਲਈ, ਵੀਜ਼ਾ ਲਾਇਆ ਸੀਗਾ, ਵੀਜ਼ਾ ਆ ਜਾਏਗਾ।
ਹੂੰ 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 ਦੇਖੋ, ਉਹਦੇ ਅੰਦਰ ਅਗਰ ਉਹਦੇ ਕੋਲ ਕੋਈ ਟੈਕਨੀਕਲ ਪ੍ਰੋਗਰਾਮ ਹੈਗਾ, ਉਹਦਾ ਸਤਾਰਾਂ ਪਾਸ ਆਊਟ, ਤੇ ਆਪਾਂ ਉਹਨੂੰ ਰਿਕਮੈਂਡ ਕਰਦੇ ਹਾਂ ਕਿ ਕਿਤੋਂ ਕੋਈ ਇੰਟਰਨਸ਼ਿਪ ਉਹਨੇ ਕੀਤੀ ਹੋਣੀ, ਮਤਲਬ ਕੋਸ਼ਿਸ਼ ਇਹ ਕਰ ਉਹ ਜਸਟੀਫਿਕੇਸ਼ਨ ਦਿਓ ਜਿਹੜੀ ਜੈਨੂਅਨ ਹੋਣੀ ਚਾਹੀਦੀ, ਕਿਉਂਕਿ ਅਸੀਂ ਕਈ ਵਾਰ ਦੇਖਦੇ ਹਾਂ ਕਿ ਸਟੂਡੈਂਟ ਆਇਆ ਜੀ, ਮੇਰੇ ਅਗਰ ਤੁਸੀਂ YouTube channel ਤੇ ਦੇਖੋਗੇ, ਅਸੀਂ ਛੇ ਛੇ ਸਾਲ ਦੇ ਗੈਪ ਵਾਲਿਆਂ ਦੇ ਵੀਜ਼ਾ ਲਏ ਆ।
ਜੋ ਕੀਤਾ ਉਹ ਜਸਟੀਫਾਈ ਕਰੇ।
ਕਿਉਂ? ਪਹਿਲੇ ਬੱਚਾ ਆਂਦਾ, ਉਹਨੂੰ ਪੁੱਛੇਦਾ ਕਿ ਕੀ ਕੀ ਕੀਤਾ ਗੈਪ ਵਿੱਚ? ਕੁਝ ਨਹੀਂ ਕੀਤਾ। ਜਦਕਿ I don't think ਕਿ ਸਿਰਫ ਔਰ ਸਿਰਫ ਬੱਚਾ ਘਰ ਸੌਂਦਾ ਰਹੇ, ਐਸਾ ਕਦੀ ਨਹੀਂ ਹੁੰਦਾ। ਉਹਨੇ ਕੁਛ ਨਾ ਕੁਛ ਕੀਤਾ ਹੁੰਦਾ, but it's it's depend upon your consultant ਕਿ how you present their file into the High Commission.
ਹੂੰ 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 ਤੇ ਇਹ ਚਾਂਸਿਸ ਹੁਣ ਜਿਹੜੇ ਆਸਟ੍ਰੇਲੀਆ ਕਰਨਗੇ ਕੀ ਰਹਿੰਦੇ ਨੇ, ਸਕਸੈਸ ਕੀ ਹੈ ਵਿਦ ਸਾਢੇ ਪੰਜ Band?
Sir ਦੇਖੋ, ਇੱਥੇ ਦੋ ਤਰ੍ਹਾਂ ਦੇ ਪ੍ਰੋਫਾਈਲ ਹੈ ਜਿਹੜੇ ਆਸਟ੍ਰੇਲੀਆ ਜਾਂ ਕਿਸੇ ਵੀ ਕੰਟਰੀ ਦੀ ਗੱਲ ਕਰਦੇ ਹਾਂ, ਠੀਕ ਹੈ। ਫਿਲਹਾਲ ਆਪਾਂ ਅਗਰ ਆਸਟ੍ਰੇਲੀਆ ਬਾਰੇ ਗੱਲ ਕਰ ਰਹੇ ਹਾਂ ਤਾਂ ਕੁਛ ਇੱਕ ਸਟੂਡੈਂਟ ਐਸੇ ਹੈ ਜਿਹੜੇ ਪੰਜ ਪੁਆਇੰਟ ਪੰਜ ਦੇ ਨਾਲ ਸਾਲ, ਦੋ ਸਾਲ ਜਾਂ ਤਿੰਨ ਸਾਲ ਦੇ ਗੈਪ ਦੇ ਨਾਲ ਬੈਠੇ ਆ। ਉਹਨਾਂ ਨੂੰ ਮੈਕਸਿਮਮ ਏਜੰਸੀਜ਼ ਜਾਂ ਤਾਂ ਮਨਾ ਕਰ ਦਿੰਦੀਆਂ, they are right on their place because success rate is very less for these kind of applications, ਜਾਂ ਫਿਰ ਉਹਨਾਂ ਕੋਲੋਂ ਆਪਣੇ ਕੰਸਲਟੈਂਸੀ ਪੱਚੀ ਤੀਹ ਹਜ਼ਾਰ ਚਾਰਜੇਸ ਲੈ ਕੇ, ਕੋਈ ਵੀ ਏਜੰਸੀ ਹੈ, that is their right, there is nothing wrong ਕਿ ਅਗਰ ਆਪਾਂ ਪ੍ਰੋਸੈਸ ਕਰ ਰਹੇ ਹਾਂ, ਸਟਿਲ ਵੀਜ਼ਾ ਚਾਂਸਸ ਘੱਟ ਹੈ ਤੇ ਤੁਸੀਂ ਬਟ ਆਫ ਕੋਰਸ ਦੇਖੋ, ਐਸਾ ਐਸਾ ਨਹੀਂ ਹੋ ਹੁੰਦਾ ਕਿ ਸੌ ਵਿੱਚੋਂ ਸੌ ਰਿਫਿਊਜ਼ਲ ਆਉਣ, ਐਸਾ ਵੀ ਨਹੀਂ ਹੁੰਦਾ ਕਿ ਹੰਡਰਡ ਪਰਸੈਂਟ ਵੀਜ਼ਾਸ ਆਉਣ।
ਨਹੀਂ, ਬਟ ਕਲੀਅਰ ਕਰਨਾ ਤਾਂ ਜ਼ਰੂਰੀ ਹੈ ਨਾ ਵੀ ਤੁਹਾਡੇ ਪਰਸੈਂਟੇਜ ਘੱਟ ਹੈ, ਅਸੀਂ ਅਪਲਾਈ ਕਰ ਸਕਦੇ ਹਾਂ। ਹੂੰ ਹੂੰ
ਬਟ ਹਾਂ, once we will clear to the student ਸਾਰਾ ਸਿਨੈਰੀਓ ਨੂੰ ਸਮਝਾ ਕੇ, ਅਗਰ ਸਟਿਲ ਉਹ they want to take risk risk or you can say ਕਿ ਚਾਂਸ। ਰਿਸਕ ਕਿਸ ਪੁਆਇੰਟ ਆਫ View ਨਾਲ ਕਹਿ ਰਹੇ ਹਾਂ? ਰਿਸਕ ਅਗਰ ਵੀਜ਼ਾ ਨਹੀਂ ਲੱਗਦਾ ਤੇ ਤੁਹਾਡੇ ਪੈਸਾ ਖਰਾਬ ਹੁੰਦਾ। ਬਟ ਹਾਂ, ਜਿਸ ਤਰ੍ਹਾਂ ਕਿ ਪਿਛਲੇ ਕਈ ਸ਼ੋਜ਼ 'ਚ ਅਸੀਂ ਇਹ ਚੀਜ਼ ਬੋਲਦੇ ਆ ਰਹੇ ਹਾਂ ਕਿ ਵਿਸ਼ਵਾਸ ਇੰਟਰਨੈਸ਼ਨਲ ਆਪਣੇ ਸਟੂਡੈਂਟਸ ਨੂੰ ਇੱਦਾਂ, ਈਵਨ ਇੱਦਾਂ ਦੇ ਸਟੂਡੈਂਟਸ ਨੂੰ ਵੀ ਅਸੀਂ ਸਿਰਫ ਸੀਓਈ ਦੇ ਔਰ ਐਮਬੈਸੀ ਫੀਸ ਚਾਰਜਸ ਦੇ ਲੈ ਕੇ ਆਪਾਂ ਕੇਸਸ ਅਪਲਾਈ ਕਰ ਰਹੇ ਹਾਂ, ਔਰ ਨਾ ਸਿਰਫ ਅਪਲਾਈ ਕਰ ਰਹੇ ਹਾਂ ਬਲਕਿ ਵੀਜ਼ਾਸ ਵੀ ਲਏ ਹਾਂ, ਇੱਕ ਨਹੀਂ ਬਹੁਤ ਸਾਰੇ ਵੀਜ਼ਾਸ ਲੈ ਕੇ ਚੱਲ ਰਹੇ ਹਾਂ। ਔਰ ਅਪਾਰਟ ਫਰੋਮ that, ਜਿਹੜੇ ਦੂਸਰੇ ਟਾਈਪ ਦੇ ਪ੍ਰੋਫਾਈਲ ਹੈ, ਜਿਹੜੇ ਪੋਜ਼ਿਟਿਵ ਪ੍ਰੋਫਾਈਲ ਹੈ, ਫੋਰ ਐਗਜ਼ਾਮਪਲ ਅਠਾਰਾਂ ਪਾਸ ਆਊਟ ਹੈ, ਸਾਢੇ ਛੇ Band ਹੈ, ਪਰਸੈਂਟੇਜ ਵਧੀਆ, ਉਹਨਾਂ ਸਟੂਡੈਂਟ ਲਈ ਵਿਸ਼ਵਾਸ ਇੰਟਰਨੈਸ਼ਨਲ ਕੋਈ ਕੰਸਲਟੈਂਸੀ ਚਾਰਜਸ ਨਹੀਂ ਲੈ ਰਿਹਾ, ਬਲਕਿ ਇੱਕ ਬਹੁਤ ਵਧੀਆ ਇੱਕ ਯੂਨੀਕ ਆਫਰ ਉਹਨਾਂ ਬੱਚਿਆਂ ਲਈ ਹੈ ਕਿ ਉਹਨਾਂ ਨੂੰ ਹੰਡਰਡ ਪਰਸੈਂਟ ਅਸ਼ੋਰ ਹੈ ਕਿ ਕੁਛ ਨਾ ਕੁਛ ਸਕਾਲਰਸ਼ਿਪ ਜ਼ਰੂਰ ਮਿਲੇਗੀ। ਯੂਨੀਵਰਸਿਟੀ ਅਪਲਾਈ ਕਰੋ, ਕਾਲਜ ਅਪਲਾਈ ਕਰੋ, ਪੋਲੀਟੈਕਨਿਕ ਅਪਲਾਈ ਕਰੋ, ਇੰਸਟੀਚਿਊਟ ਅਪਲਾਈ ਕਰੋ, that is my guarantee ਕਿ ਉਹ ਕਿੰਨੀ ਹੈ ਉਹ ਡਿਪੈਂਡ ਕਰਦਾ once we will send the documents for assessment into the university. But student ਨੂੰ ਕੰਸਲਟੈਂਸੀ ਨਹੀਂ ਹੈ, ਸਟੂਡੈਂਟ ਨੂੰ ਹੰਡਰਡ ਪਰਸੈਂਟ ਸਕਾਲਰਸ਼ਿਪ ਦਾ ਚਾਂਸਸ ਹੈ। ਹੰਡਰਡ ਪਰਸੈਂਟ ਸਕਾਲਰਸ਼ਿਪ ਦਾ ਮਤਲਬ ਇਹ ਨਹੀਂ ਕਿ ਸਕਾਲਰਸ਼ਿਪ ਹੰਡਰਡ ਪਰਸੈਂਟ ਮਿਲੇਗੀ, that will be up to two three thousand dollar। ਉਹ ਤਿੰਨ ਸੌ, ਚਾਰ ਸੌ, ਪੰਜ ਸੌ ਡਾਲਰ ਤੋਂ ਲੈ ਕੇ ਦੋ ਹਜ਼ਾਰ, ਤੇਈ ਸੌ ਡਾਲਰ ਤੱਕ ਹੋ ਸਕਦੀ ਹੈ। ਇਹ ਡਿਪੈਂਡ ਕਰਦਾ ਕਿ ਸਟੂਡੈਂਟ ਦਾ ਪ੍ਰੋਫਾਈਲ ਕੀ ਔਰ ਉਹ ਕਿਹੜੀ ਯੂਨੀਵਰਸਿਟੀ ਜਾ ਰਿਹਾ।
ਹੁਣ ਯੂਨੀਵਰਸਿਟੀ ਦੇ ਵਿੱਚ ਡਿਪਲੋਮਾ ਜਾਂ ਡਿਗਰੀ ਕੀ ਚੂਜ਼ ਕਰੇਗਾ student?
But of course sir, ਅਗਰ ਪ੍ਰੋਫਾਈਲ ਬ੍ਰਿਲੀਅੰਟ ਸਟੂਡੈਂਟ ਨੂੰ we always recommend to go for diploma, direct degree or diploma leading to degree.
ਜਿਹੜੇ ਹੁਣ ਅਪਲਾਈ ਹੋ ਰਹੇ ਨੇ ਇਹ ਕਹਿ ਕੇ ਵੀ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਲਾਂਗੇ, ਪ੍ਰਾਈਵੇਟ ਕਾਲਜਿਸ ਦੇ ਵਿੱਚ ਪਾਏ ਜਾ ਰਹੇ ਨੇ ਸਟੂਡੈਂਟ, ਕੀ ਚਾਂਸਸ ਨੇ ਉਹਨਾਂ ਦੇ ਡਿਪਲੋਮਾ ਲੈ ਲਈ?
ਹੂੰ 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 ਸਰ ਦੇਖੋ, ਇੱਕ ਚੀਜ਼ ਧਿਆਨ ਦੇਣ ਯੋਗ ਇੱਥੇ ਇਹ ਹੈ ਕਿ ਸਟੂਡੈਂਟ ਜਿਹਨੂੰ ਕਿਹਾ ਜਾਂਦਾ ਸਾਰੇ ਪੈਸੇ ਵੀਜ਼ਾ ਤੋਂ ਬਾਅਦ, ਜਾਂ ਸਟੂਡੈਂਟ ਜਿਹੜਾ ਰੈਡੀ ਹੁੰਦਾ ਸਾਰੇ ਪੈਸੇ ਵੀਜ਼ਾ ਦੇਣ ਤੋਂ ਬਾਅਦ, almost out of hundred hundred percent student ਉਹਨਾਂ ਚੋਂ ਇੱਦਾਂ ਦਾ ਪ੍ਰੋਫਾਈਲ ਹੈ ਜਿਹਨੂੰ ਪਤਾ ਹੈ ਕਿ ਉਹਦੇ ਵੀਜ਼ਾ ਦੇ ਚਾਂਸਸ ਬਹੁਤ ਘੱਟ ਹੈ ਜਾਂ ਤੇ ਨਹੀਂ ਹੋ ਸਕਦਾ। ਠੀਕ ਹੈ, ਨੰਬਰ ਵਨ। ਹੁਣ ਉਸ ਪ੍ਰੋਫਾਈਲ ਨੂੰ ਅਗਰ ਕੋਈ ਵੀ ਕੰਪਨੀ, ਕੋਈ ਵੀ ਏਜੰਸੀ, ਮੈਂ ਜਾਂ ਕੋਈ X Y Z consultant profile ਨੂੰ, ਦੇਖੋ ਪੈਸਾ ਹਰ ਸਟੇਜ 'ਤੇ ਲੱਗਣਾ, ਟਿਊਸ਼ਨ ਫੀਸ ਜਾਏਗੀ, ਇੰਸ਼ੋਰੈਂਸ ਹੋਏਗੀ, ਐਮਬੈਸੀ ਫੀਸ ਲੱਗੇਗੀ, ਬੈਂਕ ਚਾਰਜਸ ਲੱਗਣਗੇ, ਪੈਸਾ ਟਰਾਂਸਫਰ ਹੋਏਗਾ, ਅਗਰ in case of refusal selling buying the difference ਪਏਗਾ, ਫਲਕਚੁਏਸ਼ਨ ਬੀਅਰ ਕਰਨੀ ਪਏਗੀ। ਤਾਂ no doubt comparatively to brilliant applicants chances are less, but still we are getting visas.
ਜਿਹੜਾ ਤੁਹਾਡਾ ਆਪਣਾ ਐਕਸਪੀਰੀਅੰਸ ਹੈ ਉਹਦੇ ਸਦਕੇ ਤੁਸੀਂ ਦੱਸਦੇ ਹੋ ਵੀ ਸਾਢੇ ਪੰਜ Band ਵਾਲਿਆਂ ਨੂੰ ਵੀ ਵੀਜ਼ਾ ਮਿਲ ਸਕਦਾ, ਬਟ ਉਹ ਸਿਰਫ ਸਾਢੇ ਪੰਜ Band ਹੀ ਮੈਟਰ ਕਰਨਗੇ ਜਾਂ ਹੋਰ ਪ੍ਰੋਫਾਈਲ ਜਿਵੇਂ ਅਕੈਡਮਿਕਸ ਨੇ?
ਹਾਂ ਬਿਲਕੁਲ। ਨਹੀਂ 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 ਸਰ, ਅਕੈਡਮਿਕ, ਬਟ ਆਫ ਕੋਰਸ, ਕਿਉਂਕਿ ਦੇਖੋ ਆਲਵੇਜ਼ ਅਕੈਡਮਿਕ ਔਰ ਇੰਗਲਿਸ਼ ਕ੍ਰਾਈਟੀਰੀਆ ਦਾ ਜੁਆਇੰਟ ਵੈਂਚਰ ਤੋਂ ਬਾਅਦ ਜਿਹੜਾ ਰਿਜ਼ਲਟਸ ਹੈ, A plus B is equal to result. ਇਹ ਨਹੀਂ ਹੈ ਕਿ ਤੁਹਾਡੇ ਪੈਂਤੀ ਪਰਸੈਂਟ ਨੰਬਰ ਆ ਔਰ ਤੁਸੀਂ ਸੱਤ Band ਆਇਲਟਸ ਦੇ ਲੈ ਕੇ ਆਓ ਔਰ ਐਕਸਪੈਕਟ ਕਰੋ ਕਿ ਹਾਈ ਕਮਿਸ਼ਨ ਵੀਜ਼ਾ ਦੇ ਦੇਗਾ।
ਹੂੰ ਹੂੰ
It means ਤੁਹਾਡਾ ਅੰਗਰੇਜ਼ੀ ਦਾ ਲੈਵਲ ਤਾਂ ਬਹੁਤ ਅੱਛਾ, ਪਰ academically you are very low, so it's quite difficult to get visa these kind of profiles.
ਫਿਰ ਅੱਜ ਪਰਸੈਂਟੇਜ ਤੇ ਆਇਲਸ Band ਦੇ ਬਾਰੇ ਕੀ ਗਾਈਡ ਕਰਨਾ ਚਾਹੁੰਦੇ ਹੋ ਸਾਡੇ ਬੱਚਿਆਂ ਨੂੰ?
ਸਰ ਦੇਖੋ, ਹੁਣ ਇਹ ਡਿਪੈਂਡ ਕਰਦਾ ਕਿ ਜਿਹੜਾ ਸਟੂਡੈਂਟ ਦਾ ਪ੍ਰੋਫਾਈਲ ਹੈ, ਅਗਰ ਪ੍ਰੋਫਾਈਲ ਲੋ ਹੈ ਤੇ ਮੇਰੇ ਕੋਲ ਅਗਰ ਕੋਈ ਇੱਦਾਂ ਦਾ ਸਟੂਡੈਂਟ ਆਉਂਦਾ ਹੈ, ਮੈਂ ਆਲਵੇਜ਼ ਉਹਨੂੰ ਇਹ ਰਿਕਮੈਂਡ ਕਰਦਾ ਕਿ ਦੇਖੋ ਰਾਜੇ, ਤੁਸੀਂ ਸਭ ਤੋਂ ਪਹਿਲੇ ਸਾਨੂੰ ਫ੍ਰੀ ਹੈਂਡ ਦਿਓ, ਫ੍ਰੀ ਹੋਲਡ ਛੱਡੋ। What I mean to say ਕਿ ਕੋਰਸ ਦੀ, ਯੂਨੀਵਰਸਿਟੀ ਦੀ, ਕਾਲਜ ਦੀ, ਪ੍ਰੋਵਿੰਸ ਦੀ ਚੋਇਸ ਸਾਡੇ ਉੱਤੇ ਛੱਡੋ, ਕਿਉਂਕਿ ਕਿਤੇ ਨਾ ਕਿਤੇ ਪੰਜ ਦਸ ਪਰਸੈਂਟ ਇਹ ਚੀਜ਼ਾਂ ਮੈਟਰ ਕਰਦੀਆਂ।
ਹੂੰ
ਤੁਸੀਂ ਕੋਰਸ ਕਿਹੜਾ ਚੂਜ਼ ਕਰ ਰਹੇ ਹੋ, ਤੁਸੀਂ ਏਰੀਆ ਕਿਹੜਾ ਚੂਜ਼ ਕਰ ਰਹੇ ਹੋ, ਤੁਹਾਡਾ ਜਿਹੜਾ ਪ੍ਰੋਗਰਾਮ ਹੈ ਉਹਦੀ ਕਿੰਨੀ ਕੁ ਲੋੜ ਹੈ ਅੱਗੇ, ਉਹ ਸਾਰੀਆਂ ਚੀਜ਼ਾਂ ਤੋਂ ਠੀਕ ਹੈ ਹੰਡਰਡ ਪਰਸੈਂਟ ਨਾ ਸਹੀ, ਲੇਕਿਨ ਐਸੇ ਪ੍ਰੋਫਾਈਲ ਦਾ ਜਿਹਦਾ ਰੇਸ਼ੋ ਪਹਿਲੇ ਹੀ ਘੱਟ ਸੀਗਾ, ਉਹਨੂੰ ਦਸ, ਪੰਦਰਾਂ, ਵੀਹ, ਤੀਹ ਪਰਸੈਂਟ ਤੱਕ ਅਪਗ੍ਰੇਡ ਕਰਨ ਵਾਸਤੇ ਇਹ ਚੀਜ਼ਾਂ ਜ਼ਰੂਰੀ ਹੋ ਜਾਂਦੀਆਂ।
ਹੂੰ ਸੋ ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਆ ਰਿਹਾ ਹੈ ਜੀ ਸਾਢੇ ਪੰਜ Band ਨੂੰ ਲੈ ਕੇ, ਤੁਸੀਂ ਸਾਂਝੀ ਕਰ ਸਕਦੇ ਹੋ ਆਪਣੀ ਕੋਈ ਵੀ ਕੁਐਰੀ Vishwash international ਤੱਕ। ਨੰਬਰ ਉਹਨਾਂ ਦੇ ਚੱਲ ਰਹੇ ਨੇ, ਕਾਲ ਕਰਕੇ ਜਾਂ ਮੈਸੇਜ ਕਰਕੇ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ। ਇੱਕ ਖਾਸ ਜਿਹੜਾ ਤੁਸੀਂ ਏਰੀਆ ਦੀ ਗੱਲ ਕੀਤੀ ਹੈ ਵੀ ਬੱਚਾ ਸਪੈਸੀਫਾਈਡ ਨਹੀਂ ਹੋਣਾ ਚਾਹੀਦਾ, ਮੈਂ ਇੱਥੇ ਹੀ ਜਾਣਾ ਜਾਂ ਆਪਣਾ ਕੰਫਰਟ ਲੈਵਲ ਦੇ ਕੇ।
ਨਹੀਂ, ਇਨ ਇਨ ਕੇਸ ਇਨ ਕੇਸ ਅਗਰ ਉਹਦਾ ਪ੍ਰੋਫਾਈਲ ਲੋ ਹੈ ਔਰ ਬਿਲੋ ਐਵਰੇਜ ਹੈ, ਤਾਂ ਕਰਕੇ ਹੁਣ ਬੱਚਾ ਕਹੇ ਕਿ ਮੈਂ ਆਰ ਐਮ I T ਚ ਐਡਮਿਸ਼ਨ ਲੈਣਾ ਜਾਂ ਮੈਂ ਡੈਕਨ ਯੂਨੀਵਰਸਿਟੀ ਚ ਐਡਮਿਸ਼ਨ ਲੈਣਾ and I have five point five overall, ਤਾਂ ਹਾਂ ਹਾਂ ਹਾਂ
ਨਹੀਂ, ਮੈਂ ਮੈਂ ਉਹਨਾਂ ਲਈ ਗੱਲ ਕਰਨਾ ਚਾਹੁੰਦਾ ਜਿਹੜੇ ਵੀਕ ਪ੍ਰੋਫਾਈਲਸ ਨੇ, ਜਿਹਨੂੰ ਤੁਸੀਂ ਕਿ ਵੀ ਆਪਾਂ ਵੀਜ਼ਾ ਲੈ ਸਕਦੇ ਹਾਂ ਬਟ ਉਹ ਆਪਣਾ ਕੰਫਰਟ ਲੈਵਲ ਛੱਡ ਦੇਣ।
ਜੀ ਜੀ ਹੂੰ ਹੂੰ
ਬੱਚਾ ਕੰਫਰਟ ਲੈਵਲ ਛੱਡ ਦਿੰਦਾ, ਬਟ ਕਿਹੜੇ ਏਰੀਆਜ਼ ਦੇ ਵਿੱਚ ਜੇ ਐਡਮਿਸ਼ਨ ਲੈਣ ਦੇ ਚਾਂਸਸ ਨੇ?
ਲੁੱਕ ਲੁੱਕ ਸਭ ਤੋਂ ਪਹਿਲੇ ਸਭ ਤੋਂ ਪਹਿਲੇ ਔਰ ਮੈਂ ਇਹ ਨਹੀਂ ਕਹਿ ਰਿਹਾ ਕਿ ਆਲਵੇਜ਼ ਉਹ, ਮੈਂ ਕਹਿ ਰਿਹਾ ਕਿ ਸਾਨੂੰ ਫ੍ਰੀ ਹੋਲਡ ਛੱਡਿਆ ਜਾਏ। We will ask your preference ਕਿ ਤੁਸੀਂ ਅਗਰ ਮੈਲਬਨ ਜਾਣਾ ਚਾਹੁੰਦੇ ਹੋ, I will try my level best ਕਿ ਮੈਂ ਮੈਲਬਨ ਮੈਲਬਰਨ ਦੇ ਅੰਦਰ ਤੁਹਾਡੇ ਪ੍ਰੋਫਾਈਲ ਦੇ ਅਕੋਰਡਿੰਗ ਕੋਈ ਇੱਦਾਂ ਦਾ ਕੋਰਸ ਔਰ ਕੋਰਸ ਪ੍ਰੋਵਾਈਡਰ ਚੂਜ਼ ਕਰਾਂ ਕਿ ਤੁਹਾਨੂੰ ਮੈਲਬਨ ਹੀ ਵੀਜ਼ਾ ਮਿਲੇ। ਇਨ ਕੇਸ ਅਗਰ ਉੱਥੇ ਸਾਨੂੰ ਆਫਰ ਲੈਟਰ ਨਹੀਂ ਮਿਲਦਾ, ਅਸੀਂ ਜੀ ਟੀ ਕ੍ਰਾਈਟੀਰੀਆ ਨਹੀਂ ਮੀਟ ਕਰਦੇ, ਤਾਂ ਸਾਨੂੰ ਸੈਕਿੰਡ ਆਪਸ਼ਨ ਲਈ ਓਪਨ ਹੈਂਡ ਮਿਲਣੇ ਚਾਹੀਦੇ।
ਉਹ ਮਤਲਬ ਆਪਣੀ ਜੇ ਬੱਚਾ ਦੋ ਤਿੰਨ ਚਾਰ ਚੋਇਸ ਦੱਸਦਾ, ਉਸ 'ਚੋਂ ਕੋਸ਼ਿਸ਼ ਕਰਕੇ ਦਿੱਤੀ ਜਾ ਸਕਦੀ ਹੈ।
ਐਗਜ਼ੈਕਟਲੀ, ਜੀ ਜੀ ਜੀ
ਸੋ ਕੋਈ ਵੀ ਮਨ ਦੇ ਵਿੱਚ ਸਵਾਲ ਹੈ ਜੀ, ਤੁਸੀਂ ਸਾਂਝਾ ਕਰ ਸਕਦੇ ਹੋ। ਸਾਢੇ ਪੰਜ Band ਦੇ ਨਾਲ ਵੀ ਵੀਜ਼ਾ ਮਿਲ ਸਕਦਾ, but all depends upon your other profile ਵੀ ਤੁਹਾਡੇ ਅਕੈਡਮਿਕਸ ਕੀ ਨੇ ਜਾਂ ਤੁਹਾਡਾ ਕੰਸਲਟੈਂਟ ਕਿੰਨਾ ਕੁ ਐਕਸਪਰਟ ਹੈ, ਉਹਦੇ ਆਪਣੇ ਟਾਈ ਅਪਸ ਕੀ ਨੇ, ਉਹ ਤੁਹਾਨੂੰ ਡਿਪਲੋਮਾ ਲੈ ਕੇ ਦੇ ਰਿਹਾ ਹੈ ਜਾਂ ਡਿਗਰੀ ਲੈ ਕੇ ਦੇ ਰਿਹਾ ਹੈ। ਦੂਜਾ, ਤੁਸੀਂ ਕਹਿ ਰਹੇ ਸੀ ਜਿਹੜੇ ਚੰਗੇ ਪ੍ਰੋਫਾਈਲਸ ਨੇ, ਆਫ the record ਆਪਣੀ ਗੱਲ ਚੱਲ ਰਹੀ ਸੀ, ਉਹਨਾਂ ਨੂੰ ਅਸੀਂ ਸਕਾਲਰਸ਼ਿਪ ਜ਼ਰੂਰ ਲੈ ਕੇ ਦੇ ਰਹੇ ਹਾਂ।
ਹੂੰ
ਚੰਗੇ ਪ੍ਰੋਫਾਈਲ ਤੋਂ ਕੀ ਭਾਵ ਹੈ?
ਜੀ। ਚੰਗੇ ਪ੍ਰੋਫਾਈਲ ਦਾ ਮਤਲਬ ਇਹ ਹੈ ਕਿ ਸਟੂਡੈਂਟ ਦਾ ਗੈਪ ਨਹੀਂ ਹੈ, ਪਰਸੈਂਟੇਜ ਵਧੀਆ ਹੈ ਔਰ ਮੋਰ ਓਵਰ ਅਕੈਡਮਿਕ ਤੋਂ ਇਲਾਵਾ ਆਈਐਲਟੀਐਸ ਸਕੋਰ ਵੀ ਉਹਦਾ ਵਧੀਆ। ਤੇ ਐਸੇ ਸਟੂਡੈਂਟ ਨੂੰ ਦੇਖੋ ਅਮਨ ਜੀ, ਬੜੀ ਸਿੱਧੀ ਜਿਹੀ ਗੱਲ ਹੈ ਕਿ we are doing business.
ਹੂੰ ਹੂੰ
ਸਾਡਾ ਇੱਥੇ ਇਸ ਮੰਚ 'ਤੇ ਬੈਠਣ ਦਾ ਮਕਸਦ ਇਹ ਹੁੰਦਾ ਕਿ ਸਟੂਡੈਂਟਸ ਨੂੰ ਔਰ ਪੇਰੈਂਟਸ ਨੂੰ ਵਧੀਆ ਔਰ ਅੱਛੀ ਗਾਈਡਲਾਈਨ ਦਿੱਤੀ ਜਾਏ ਤੁਹਾਡੇ ਇੱਕ ਬ੍ਰਾਂਡ ਦੇ ਥੱਲੇ, ਤੁਹਾਡੇ ਬੈਨਰ ਦੇ ਥੱਲੇ, ਔਰ ਅਪਾਰਟ ਫਰੋਮ that student ਦਾ ਜੋ ਮੈਕਸਿਮਮ ਬੈਨੀਫਿਟ ਹੋ ਸਕੇ।
ਹੂੰ ਹੂੰ ਹੂੰ
ਹੁਣ ਵੀਕ ਪ੍ਰੋਫਾਈਲ ਦੇ ਅੰਦਰ ਅਸੀਂ ਮੈਕਸਿਮਮ ਰਿਸਕ ਆਪਣੇ ਉੱਪਰ ਲੈਂਦੇ ਹਾਂ, ਲੇਕਿਨ ਉੱਥੇ ਸਟਰੋਂਗ ਪ੍ਰੋਫਾਈਲ ਦੇ ਵਿੱਚ ਅਸੀਂ ਸਟੂਡੈਂਟ ਨੂੰ ਇਹ ਆਪਸ਼ਨ ਦੇ ਰਹੇ ਹਾਂ, ਕਿਉਂਕਿ ਜਾਂ ਤਾਂ ਬਿਜ਼ਨਸ ਨੂੰ ਪ੍ਰਮੋਟ ਕਰਨ ਵਾਸਤੇ, ਕੰਪਨੀ ਨੂੰ ਪ੍ਰਮੋਟ ਕਰਨ ਵਾਸਤੇ ਕੁਝ ਅਲੱਗ ਕਰਨਾ ਪਏਗਾ ਜਾਂ ਕੁਝ ਅਲੱਗ ਤਰੀਕੇ ਨਾਲ ਕਰਨਾ ਪਏਗਾ।
ਹੂੰ
ਹੁਣ ਅਗਰ ਮੈਂ ਕਹਾਂ ਕਿ ਮੈਂ ਕੰਸਲਟੈਂਸੀ ਚਾਰਜੇਸ ਨਹੀਂ ਲੈ ਰਿਹਾ, there are more than hundred or thousands companies those are doing with the same concept. ਹੁਣ ਇਹ ਕੰਸੈਪਟ ਆਪਾਂ ਇੱਕ ਯੂਨੀਕ ਲੈ ਕੇ ਆਏ ਹਾਂ ਕਿ ਤੁਹਾਡੇ ਕੋਲੋਂ ਕੰਸਲਟੈਂਸੀ ਨਹੀਂ ਲੈਣੀ, but even then we will provide you Assure Scholarship, ਬਸ਼ਰਤੇ ਕਿ ਤੁਹਾਡਾ ਪ੍ਰੋਫਾਈਲ ਹੋਣਾ ਚਾਹੀਦਾ। ਬਟ ਅਸੈਸਮੈਂਟ ਦੇ ਲਈ ਸਾਡੇ ਕੋਈ ਚਾਰਜੇਸ ਨਹੀਂ ਹੈ, ਔਰ ਅਗਰ ਤੁਹਾਡਾ ਐਵਰੇਜ ਪ੍ਰੋਫਾਈਲ ਵੀ ਹੈ ਤਦ ਵੀ ਮੈਂ ਤੁਹਾਨੂੰ ਗਾਰੰਟੀ ਕਰਨਾ ਕਿ ਤੁਹਾਨੂੰ ਕੁਛ ਨਾ ਕੁਛ ਸਕਾਲਰਸ਼ਿਪ ਮਿਲੇਗੀ।
ਜੀ। ਸੋ ਸਕਾਲਰਸ਼ਿਪ ਨੂੰ ਲੈ ਕੇ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ, ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੇ ਨੰਬਰਾਂ 'ਤੇ ਕਾਲ ਕਰਕੇ ਕਰ ਸਕਦੇ ਹੋ।
ਕੁਝ ਸਟੂਡੈਂਟ ਨੂੰ ਆਲਰੇਡੀ ਜਿਨ੍ਹਾਂ ਨੂੰ ਵੀਜ਼ਾਸ ਮਿਲੇ ਨੇ, ਇਹਨਾਂ ਦੀ ਟੀਮ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਤੁਹਾਨੂੰ ਮਿਲਾਉਣਾ ਚਾਹੁੰਦਾ ਤਾਂ ਕਿ ਉਹ ਆਪਣਾ ਐਕਸਪੀਰੀਅੰਸ ਦੱਸ ਸਕਣ ਤੇ ਉਹਨਾਂ ਨਾਲ ਮਿਲਦੀਆਂ ਜੁਲਦੀਆਂ ਜਿਹੜੀਆਂ ਪ੍ਰੋਫਾਈਲਸ ਨੇ ਉਹਨਾਂ ਨੂੰ ਸਵਾਲਾਂ ਦੇ ਜਵਾਬ ਮਿਲ ਸਕਣ। ਆਓ ਮਿਲਦੇ ਹਾਂ ਕੁਝ ਬੱਚਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਮਰੀਕ ਸਿੰਘ ਹੈ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ। ਮੇਰੇ ਪਲੱਸ ਟੂ 'ਚ ਸੱਠ ਪਰਸੈਂਟ ਮਾਰਕਸ ਸੀ। ਮੈਂ ਦੋ ਹਜ਼ਾਰ ਸਤਾਰਾਂ 'ਚ ਪਾਸ ਆਊਟ ਕੀਤੀ ਸੀ। ਮੇਰੇ ਆਈਲੈਟਸ 'ਚ ਸਾਢੇ ਪੰਜ Band ਸੀ ਐਂਡ ਮੈਂ ਪੰਜਾਬ 'ਚ ਬਹੁਤ ਸਾਰੇ ਏਜੰਟਸ ਨੂੰ ਕਨੈਕਟ ਕੀਤਾ ਐਂਡ ਮੈਨੂੰ ਸਭ ਤੋਂ ਹੀ ਨਿਰਾਸ਼ਾ ਪ੍ਰਾਪਤ ਹੋਈ। ਐਂਡ ਆਫਟਰ that ਮੈਂ ਆਪਣੇ ਅੰਕਲ ਨੂੰ ਮਿਲਿਆ, ਉਹਨਾਂ ਦੇ ਬੇਟੇ ਦੇ ਬੇਟੇ ਦਾ ਸਪਾਊਸ ਵੀਜ਼ਾ ਲੱਗਾ ਹੋਇਆ ਸੀ ਐਂਡ ਉਹਨਾਂ ਨੇ ਮੈਨੂੰ ਦੱਸਿਆ ਕਿ ਵਿਸ਼ਵਾਸ ਇੰਟਰਨੈਸ਼ਨਲ ਦੇ ਥਰੂ ਉਹ ਗਏ ਨੇ। ਮੈਂ ਫਿਰ ਵਿਸ਼ਵਾਸ ਇੰਟਰਨੈਸ਼ਨਲ ਨਾਲ ਕਨੈਕਟ ਕੀਤਾ ਐਂਡ ਮੈਨੂੰ ਇੱਥੇ ਆ ਕੇ ਕੁਛ ਹੋਪ ਪ੍ਰਾਪਤ ਹੋਈ। ਐਂਡ ਸਭ ਤੋਂ ਇਹਨਾਂ ਦੀ ਮੇਨ ਗੱਲ ਮੈਨੂੰ ਚੰਗੀ ਇਹ ਲੱਗੀ ਕਿ ਮੈਂ ਕੋਈ ਵੀ ਪੇਮੈਂਟ ਵੀਜ਼ੇ ਤੋਂ ਪਹਿਲਾਂ ਨਹੀਂ ਦਿੱਤੀ ਐਂਡ ਇਹਨਾਂ ਦੀ ਬਦੌਲਤ ਹੀ ਅੱਜ ਮੇਰਾ ਵਿਸ਼ਵਾਸ ਇੰਟਰਨੈਸ਼ਨਲ ਦੇ ਥਰੂ ਮੇਰਾ ਕੈ- ਆਸਟ੍ਰੇਲੀਆ ਦਾ ਵੀਜ਼ਾ ਆ ਚੁੱਕਾ and thanks a lot to Vishwas International.
ਮੇਰਾ ਨਾਮ ਮੀਤ ਮਾਨ ਹੈ ਤੇ ਮੈਂ ਚੰਡੀਗੜ੍ਹ ਤੋਂ ਬਿਲੋਂਗ ਕਰਦਾ। ਮੈਂ ਆਪਣੇ ਸਟੂਡੈਂਟ ਵੀਜ਼ੇ ਦੀ ਆਸਟ੍ਰੇਲੀਆ ਲਈ ਫਾਈਲ ਵਿਸ਼ਵਾਸ ਇੰਟਰਨੈਸ਼ਨਲ ਤੋਂ ਲਗਵਾਈ ਸੀਗੀ ਤੇ ਵਿਦਇਨ ਪੰਦਰਾਂ ਡੇਜ਼ ਮੇਰਾ ਵੀਜ਼ਾ ਅਪਰੂਵ ਹੋ ਕੇ ਆ ਗਿਆ। ਤੇ ਵ- ਸਭ ਤੋਂ ਵੱਡੀ ਗੱਲ, ਮੈਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦਿੱਤੇ ਨੇ ਤੇ ਇਹਨਾਂ ਨੇ ਮੇਰਾ ਵੀਜ਼ੇ ਦੇ ਨਾਲ ਨਾਲ ਮੇਰਾ ਸਕਾਲਰਸ਼ਿਪ ਵੀ ਮੈਨੂੰ ਪ੍ਰੋਵਾਈਡ ਕੀਤੀ ਆ, ਜਿਹਦਾ ਮੈਨੂੰ ਬਹੁਤ ਫਾਇਦਾ ਹੋਇਆ। ਤੇ I am very thankful to the full team and full hard work of Vishwas International. Thank you.
Hello, ਮੇਰਾ ਨਾਮ ਵਿਕਰਮ ਸਿੰਘ ਹੈ ਤੇ ਮੈਂ ਪਟਿਆਲੇ ਤੋਂ ਬਿਲੋਂਗ ਕਰਦਾ ਹਾਂ ਤੇ ਮੈਂ ਆਪਣੀ ਬਾਰ੍ਹਵੀਂ ਕਲਾਸ ਦੋ ਹਜ਼ਾਰ ਸਤਾਰਾਂ 'ਚ ਪਾਸ ਆਊਟ ਕੀਤੀ ਵਿਦ ਆਰਟਸ ਸਟਰੀਮ, ਜਿਹਦੇ ਵਿੱਚ ਮੇਰੇ ਸੱਠ ਪਰਸੈਂਟ ਮਾਰਕ ਤੋਂ ਵੀ ਘੱਟ ਮਾਰਕਸ ਸਨ। ਤੇ ਉਹ ਤੋਂ ਬਾਅਦ ਮੈਂ ਆਈਲੈਟਸ ਕੀਤੀ, ਜਿਹਦੇ ਵਿੱਚ ਮੇਰੇ ਸਾਢੇ ਪੰਜ Band ਸਨ ਤੇ ਦੋ ਮੋਡਿਊਲ 'ਚ ਪੰਜ Band ਸਨ। ਜਿਹਦੇ ਤੋਂ ਬਾਅਦ ਮੈਂ ਕਈ ਏਜੰਟਾਂ ਕੋਲ ਗਿਆ ਤੇ ਉਹਨਾਂ ਨੇ ਮੇਰੀ ਐਪਲੀਕੇਸ਼ਨ ਰਿਜੈਕਟ ਕਰਤੀ, ਇਹ ਕਹਿ ਕੇ ਕਿ ਤੇਰੇ ਘੱਟ Band ਹਨ। ਤੇ ਉਹ ਤੋਂ ਬਾਅਦ ਮੈਂ ਮੁਕੇਸ਼ ਸਰ ਨੂੰ ਮਿਲਿਆ, ਵਿਸ਼ਵਾਸ ਇੰਟਰਨੈਸ਼ਨਲ ਵਾਲਿਆਂ ਨੂੰ, ਤੇ ਉਹਨਾਂ ਨੇ ਮੇਰੀ ਫਾਈਲ ਆਸਟ੍ਰੇਲੀਆ ਦੀ ਅਪਲਾਈ ਕੀਤੀ, ਜਿਸ ਤੋਂ ਬਾਅਦ ਅੱਜ ਮੇਰਾ ਵੀਜ਼ਾ ਮੇਰੇ ਹੱਥ 'ਚ ਹੈ। ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੇ।
ਸੋ ਇਹ ਸੀ ਜੀ ਕੁਝ ਸਟੂਡੈਂਟ ਜਿਨ੍ਹਾਂ ਨੇ ਆਪਣਾ ਐਕਸਪੀਰੀਅੰਸ ਸਾਂਝਾ ਕੀਤਾ। ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਹੈ, ਤੁਸੀਂ ਡਾਇਰੈਕਟਲੀ ਇਹਨਾਂ ਤੱਕ ਰਾਬਤਾ ਕਾਇਮ ਕਰ ਸਕਦੇ ਹੋ। ਸਮਾਂ ਥੋੜ੍ਹਾ ਜਿਹਾ ਬਚਿਆ। ਇਸ ਤੋਂ ਇਲਾਵਾ ਕਾਫੀ ਕੰਟਰੀਜ਼ ਨੇ ਜਿਨ੍ਹਾਂ ਬਾਰੇ ਇਸ ਤਰ੍ਹਾਂ ਦੀ ਸਕਾਲਰਸ਼ਿਪ ਵਾਲੀਆਂ ਜਾਂ ਹੋਰ ਸਰਵਿਸਿਜ਼ ਜਿਹੜੇ ਨੇ ਵਿਸ਼ਵਾਸ ਇੰਟਰਨੈਸ਼ਨਲ ਤੋਂ ਹਮੇਸ਼ਾ ਹੀ ਦਿੰਦੇ ਆਏ ਨੇ। ਮੁਕੇਸ਼ ਜੀ, ਹੋ ਹੋਰ ਕਿਸੇ ਕੰਟਰੀ ਬਾਰੇ ਕੋਈ ਖਾਸ ਸਰਵਿਸ?
ਸਰ, ਅੱਜ ਦੇ ਡੇਟ 'ਚ ਦੇਖੋ, ਮਾਰਕੀਟ 'ਚ ਇਸ ਤਰ੍ਹਾਂ ਦਾ ਬਹੁਤ ਸਾਰਾ ਸਟੂਡੈਂਟ ਹੈ ਜਿਹੜਾ ਆਸਟ੍ਰੇਲੀਆ ਤੋਂ ਵੀ ਰਿਫਿਊਜ਼ ਹੋ ਗਿਆ ਔਰ ਕੈਨੇਡਾ ਤੋਂ ਵੀ ਰਿਫਿਊਜ਼ ਹੋ ਗਿਆ ਅਨਫੋਰਚੂਨੇਟਲੀ। ਨਾਲੇ ਅਗਰ if we'll talk about these both countries, Canada and Australia, they are very much choosy. ਉਹਨਾਂ ਨੇ ਯੂਜੂਅਲੀ ਉਹ ਅਠਾਰਾਂ ਪਾਸ ਆਊਟ ਬੱਚੇ ਨੂੰ ਵੀਜ਼ਾ ਦੇ ਰਿਹਾ, ਠੀਕ ਹੈ। ਸਭ ਨੂੰ ਪਤਾ ਜਿਸ ਤਰ੍ਹਾਂ ਕੈਨੇਡਾ ਛੇ ਹੀ ਚਾਹੀਦਾ ਔਰ ਸੇਮ ਪੈਰਲਲੀ ਦੂਸਰੇ ਪਾਸੇ ਸਿਮਲਟੇਨੀਅਸਲੀ ਤੁਹਾਨੂੰ ਜੀ ਟੀ ਕ੍ਰਾਈਟੇਰੀਆ ਮੀਟ ਕਰਨਾ is a quite difficult task nowadays if we'll talk about Australia. ਇੱਦਾਂ ਦਾ ਸਟੂਡੈਂਟ ਜਿਹਨੂੰ ਲੱਗਦਾ ਕਿ ਉਹਦੇ ਛੇ Band ਹੈ, ਦੋ ਸਾਲ ਦਾ, ਤਿੰਨ ਸਾਲ ਦਾ, ਚਾਰ ਸਾਲ ਤੱਕ ਦਾ ਗੈਪ ਹੈ, ਜਰਮਨ ਜਿਹੜਾ is a very good option for these kind of students, ਕਿਉਂਕਿ ਜਰਮਨੀ ਦੇ ਅੰਦਰ work opportunities, settlement opportunities, P R opportunities, post study work opportunities, part time job, ਸਭ ਕੁਝ ਅਵੇਲੇਬਲ ਹੈ। ਔਰ ਅਗੇਨ ਐਜ਼ ਯੂਜੂਅਲ, ਜਿੱਦਾਂ ਕਿ ਆਪਾਂ ਕਰਦੇ ਆਏ ਹਾਂ, ਇਹਦੇ ਵਿੱਚ ਵੀ ਤੁਸੀਂ ਟਿਊਸ਼ਨ ਫੀਸ ਜਿਹੜੀ ਹੈ ਆਫਟਰ ਵੀਜ਼ਾ ਪੇ ਕਰਨੀ ਹੈ।
ਇਹ ਕੁਝ ਖਾਸ ਸਪੈਸੀਫਾਈਡ ਪ੍ਰੋਫਾਈਲ ਤੁਸੀਂ ਚੂਜ਼ ਕਰਦੇ ਹੋ ਜਿਹੜੇ ਜਿਹੜੇ ਵਿਜ਼ਿਟ ਕਰਦੇ ਆ, ਜਿਹੜਾ ਵੀ ਆਉਂਦਾ ਤੁਸੀਂ ਉਹਨੂੰ ਇਹ ਸਰਵਿਸਿਜ਼ ਦਿੰਦੇ ਹੋ?
ਨਹੀਂ ਨਹੀਂ, ਬਸ ਸਾਡਾ ਕ੍ਰਾਈਟੀਰੀਆ ਮੈਂ ਆਲਰੇਡੀ ਦੱਸ ਚੁੱਕਿਆ ਕਿ ਛੇ Band ਹੋਣ ਔਰ ਐਟਲੀਸਟ ਪਚਵੰਜਾ ਪਰਸੈਂਟ ਤੋਂ ਅਬਵ ਅਕੈਡਮਿਕ ਰਿਕਾਰਡ ਹੋਏ, we will provide them this service.
ਡਿਕਲਾਈਨਸ ਨਾਲ ਕੋਈ ਮਤਲਬ ਨਹੀਂ, ਕਿਸੇ ਕੰਟਰੀ ਤੋਂ ਕਿੰਨੀ ਵਾਰੀ ਡਿਕਲਾਈਨ ਹੈ ਜੀ।
ਕਿ ਨੋ, ਨਾਟ ਐਟ ਆਲ, ਕੋਈ ਇਸ਼ੂ ਨਹੀਂ, ਕੋਈ ਦਿੱਕਤ ਨਹੀਂ।
ਸੋ ਇਸ ਚੀਜ਼ ਨੂੰ ਲੈ ਕੇ ਵੀ ਤੁਹਾਡੇ ਮਨ ਦੇ ਵਿੱਚ ਕੋਈ ਜਾਣਕਾਰੀ ਲੈਣ ਦੀ ਇੱਛਾ ਹੈ ਤਾਂ ਇਹਨਾਂ ਦੇ ਨੰਬਰਾਂ 'ਤੇ ਕਾਲ ਕਰ ਸਕਦੇ ਹੋ। ਸ਼ੋਅ ਦਾ ਸਮਾਂ ਨਹੀਂ ਅਲਾਉ ਕਰ ਰਿਹਾ, ਬਟ ਸ਼ੋਅ 'ਚ ਆਉਣ ਲਈ ਮੁਕੇਸ਼ ਜੀ ਬਹੁਤ ਬਹੁਤ ਧੰਨਵਾਦ।
Thank you, ਸ਼ੁਕਰੀਆ।
ਧੰਨਵਾਦ ਸਾਰੇ ਦਰਸ਼ਕਾਂ ਦਾ, ਟੈਕਨੀਕਲ ਟੀਮ ਦਾ। ਸ਼ੋਅ ਨੂੰ ਖਤਮ ਕਰਦੇ ਹਾਂ ਜੀ ਇੱਥੇ ਹੀ। ਸਤਿ ਸ਼੍ਰੀ ਅਕਾਲ।
ਦੋਸਤੋ ਨਮਸਕਾਰ। ਪੰਜਾਬੀ ਤੋਂ ਅੰਗਰੇਜ਼ੀ ਬੋਲਣ ਦਾ ਸਿੱਧਾ ਤਰੀਕਾ ਬ੍ਰਿਜ ਕੋਰਸ ਤੁਸੀਂ ਲਗਾਤਾਰ ਦੇਖ ਰਹੇ ਹੋ। ਤੁਹਾਡਾ ਹਜ਼ਾਰਾਂ ਦੀ ਤਾਦਾਦ ਤੁਸੀਂ ਸਾਡੇ ਨਾਲ ਜੁੜੇ ਹੋ, ਤੁਹਾਡਾ ਬੜਾ ਧੰਨਵਾਦ। ਇਹ ਜਿਹੜਾ ਬ੍ਰਿਜ ਕੋਰਸ ਹੈ, ਆਪਣੀ ਮਾਤ ਭਾਸ਼ਾ ਦੇ ਅੱਠ ਸੈਂਟੈਂਸ ਨੂੰ ਸਿੱਖਣਾ ਤੇ ਉਹਨੂੰ ਸਿੱਧਾ ਅੰਗਰੇਜ਼ੀ 'ਚ ਕਹਿਣਾ ਸਿੱਖਣਾ ਸਾਡੇ ਨਾਲ ਬਿਨਾਂ ਗ੍ਰਾਮਰ ਦੇ ਝਮੇਲਿਆਂ ਤੋਂ। ਇਹ ਜਿਹੜਾ ਪ੍ਰੋਗਰਾਮ ਹੈ, ਇਹ ਅਸੀਂ ਹਰ ਸੈਟਰਡੇ ਨੂੰ ਸਾਡਾ ਜਿਹੜਾ ਲਾਈਵ ਚੈਨਲ ਹੈ ਦੇਸ ਪਰਦੇਸ YouTube ਤੇ, ਉੱਥੇ ਪਾਉਂਦੇ ਹਾਂ। ਹਜ਼ਾਰਾਂ ਦੀ ਤਾਦਾਦ 'ਚ ਤੁਸੀਂ ਸਾਡੇ ਨਾਲ ਜੁੜੇ ਹੋ, ਤੁਹਾਡਾ ਬੜਾ ਧੰਨਵਾਦ। ਉਮੀਦ ਹੈ ਕਿ ਹੁਣ ਫੇਰ ਅਗਲੇ ਸੈਟਰਡੇ ਨੂੰ ਤੁਸੀਂ ਸਾਡੇ ਨੈਕਸਟ ਐਪੀਸੋਡ ਦੇਖੋਗੇ, ਤੁਹਾਡਾ ਅੱਗੇ ਭਰਵਾਂ ਹੁੰਗਾਰਾ ਆਏਗਾ ਤੇ ਇਦਾਂ ਹੀ ਆਪਾਂ ਅੱਗੇ ਚੱਲਾਂਗੇ। ਬਹੁਤ ਧੰਨਵਾਦ ਤੁਹਾਡਾ ਦੋਸਤੋ, ਬਹੁਤ ਸ਼ੁਕਰੀਆ।